ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਅਸੀਂ ਪਹੁੰਚੇ ਹਾਂ ਐਸਐਸ ਚੌਂਕੀ ਤੋਂ ਅੱਗੇ ਜੋ ਗੁੱਦੜਭੈਣੀ ਦਾ ਰਕਬਾ ਡੁੱਬਿਆ ਹੈ। ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇੱਥੋਂ ਦੇ ਸਥਾਨਕ ਲੋਕ ਹੈਗੇ ਆ ਨਾਲ ਦੇ, ਤਸਵੀਰਾਂ ਸਾਫ਼ ਨਜ਼ਰ ਆ ਰਿਹਾ ਪਾਣੀ। ਗਰਾਊਂਡ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਸ ਤਰ੍ਹਾਂ 2023 ਚ ਹੜ੍ਹ ਆਏ ਸੀਗੇ, ਹੜ੍ਹਾਂ ਦੀ ਮਾਰ ਪਈ ਸੀਗੀ, ਹੁਣ 25 ਚ ਆਏ ਹੈਗੇ ਆ, 25 ਚ ਲੋਕਾਂ ਨੂੰ ਹੜ੍ਹਾਂ ਦੀ ਮਾਰ ਪਈ। ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਰਹੇ ਹੋ Fazilka 24, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਇੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਪਹਿਲਾਂ ਤਾਂ ਅਸੀਂ ਤੁਹਾਡੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਸ ਮੁਸੀਬਤ ਦੀ ਘੜੀ ਵਿੱਚ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਰਿਹਾ ਜੀ। ਤੇ ਹਾਲਾਤਾਂ ਬਾਰੇ ਤੁਹਾਡੇ ਸਭ ਸਾਹਮਣੇ ਹੀ ਹੈ, ਬਹੁਤ ਮਾੜੇ ਹਾਲਾਤ ਵਿੱਚ ਆਪਣਾ ਪੰਜਾਬ ਗੁਜ਼ਰ ਰਿਹਾ ਹੈ। ਇੱਥੋਂ ਹਜ਼ਾਰਾਂ ਏਕੜ ਫਸਲਾਂ ਬਰਬਾਦ ਹੋ ਚੁੱਕੀਆਂ ਹਨ, ਘਰਾਂ 'ਚ ਪਾਣੀ ਵੜ ਚੁੱਕਿਆ ਹੈ ਤੇ ਬੜੇ ਲੋਕ ਤੰਗ ਨੇ, ਬਹੁਤ ਪਰੇਸ਼ਾਨ ਨੇ।
ਤੁਹਾਡੀ ਕਿੰਨੀ ਫਸਲ ਖਰਾਬ ਹੋ ਗਈ ਆ?
ਮੇਰੀ 12 ਏਕੜ ਫਸਲ ਖਰਾਬ ਹੋ ਚੁੱਕੀ ਹੈ।
ਇੱਥੇ ਹੀ ਹੈ ਜੀ ਤੁਹਾਡੀ?
ਇੱਥੇ ਹੈ ਜੀ, ਇਹ ਸਾਡਾ ਰਕਬਾ ਪੈਂਦਾ ਪਿਆ ਖਸਤਾ।
ਕੁਛ ਬਚੀ ਕਿ ਸਾਰੀ?
ਸਾਰੀ, ਸਾਰੀ। ਉੱਪਰ ਪਾਣੀ ਚੱਲ ਰਿਹਾ ਜੀ, 7-7 ਫੁੱਟ ਤੱਕ ਪਾਣੀ ਹੈਗਾ ਜੀ, ਜਿੱਥੇ ਸਾਡੀ ਫਸਲ ਹੈਗੀ ਹੈ।
ਜਿਹੜੇ ਆਪਾਂ ਚਾਰਾ ਪਾਉਣੇ ਆ ਪਸ਼ੂਆਂ ਨੂੰ, ਉਹ ਬਚਿਆ ਕਿ ਉਹ
ਨਹੀਂ, ਚਾਰਾ ਸਭ ਡੁੱਬ ਗਿਆ ਜੀ, ਸਭ ਇੱਥੇ ਹੈਗਾ ਸੀ ਸਾਡਾ ਚਾਰਾ ਵੀ ਸੀਗਾ, ਇੱਧਰ ਝੋਨਾ ਵੀ ਸਭ ਡੁੱਬ ਗਿਆ, ਖਤਮ ਹੋ ਗਿਆ ਜੀ।
ਫਿਰ ਗੁਜ਼ਾਰਾ ਕਿਵੇਂ ਚੱਲ ਰਿਹਾ ਪਸ਼ੂਆਂ ਦਾ?
ਗੁਜ਼ਾਰਾ ਬਸ ਜੀ ਤੂੜੀ ਹੈਗੀ ਹੈ ਜੀ, ਤੂੜੀ ਤੇ ਕੁਛ ਦਾਣਾ ਪਾ ਕੇ ਉਹਦੇ ਨਾਲ ਗੁਜ਼ਾਰਾ ਕਰ ਰਹੇ ਹਾਂ ਜੀ।
ਅੱਛਾ, ਕਿਤੇ ਨਾ ਕਿਤੇ ਆਪਾਂ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਜਿਹੜੇ ਆਪਣੇ ਦਾਨੀ ਵੀਰ ਨੇ, ਕੋਈ ਸਪੋਰਟ ਕਰ ਰਹੇ ਨੇ?
ਦਾਨੀ ਵੀਰ ਬਹੁਤ ਸਪੋਰਟ ਕਰ ਰਹੇ ਨੇ। ਦਾਨੀ ਵੀਰ ਜੋ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਉਹ ਇੰਨਾ ਕੁ ਰਾਸ਼ਨ ਭੇਜ ਰਹੇ ਨਾ, ਲੋਕਾਂ ਨੂੰ ਕਿਸੇ ਗੱਲ ਦੀ ਪਰਵਾਹ ਕੋਈ ਨਹੀਂ। ਪਸ਼ੂਆਂ ਵਾਸਤੇ ਵੀ ਚਾਰਾ ਭੇਜ ਰਹੇ ਨੇ, ਖਾਣ ਵਾਸਤੇ ਸੁੱਕਾ ਰਾਸ਼ਨ ਵੀ, ਮਤਲਬ ਖਾਣਾ ਪਕਾ ਕੇ ਵੀ ਲਿਆ ਰਹੇ ਨੇ। ਉਹ ਦਾਨੀ ਵੀਰਾਂ ਦਾ ਵੀ ਬੜਾ ਧੰਨਵਾਦ ਹੈਗਾ ਵੀ ਜੋ ਇਸ ਮੁਸੀਬਤ ਦੀ ਘੜੀ ਵਿੱਚ ਸਾਥ ਦੇ ਰਹੇ ਨੇ।
ਵੀਰ ਜੀ, ਜੋ ਗੁੱਦੜਭੈਣੀ ਦਾ ਰਕਬਾ ਪ੍ਰਭਾਵਿਤ ਹੋਇਆ ਹੈਗਾ ਹੈ, ਹੜ੍ਹ ਦੇਖ ਰਹੇ ਹੋ, ਹਾਂਜੀ।
ਹਾਂਜੀ।
ਇਹ ਕਿੰਨਾ ਰਕਬਾ ਹੈਗਾ ਹੈ ਤੇ ਕਿੰਨੇ ਕਿਸਾਨਾਂ ਦੀ ਇਹ ਜਿਹੜਾ ਹੜ੍ਹਾਂ ਨੇ ਆਪਣੀ ਲਪੇਟ ਵਿੱਚ ਲੈ ਲਿਆ ਨੇ?
ਇੱਥੇ ਵੀਰ ਜੀ ਲਗਭਗ 10-12 ਪਿੰਡ ਨੇ ਲਾਧੂਕਾ ਦੇ ਨਾਲ ਲੱਗਦੇ। ਤੇ 10-12 ਪਿੰਡਾਂ ਦਾ ਘੱਟੋ ਘੱਟ 1000 ਏਕੜ ਦੇ ਕਰੀਬ ਜਿਹੜੀ ਹੈਗੀ ਹੈ ਫਸਲ ਖਰਾਬ ਹੋ ਚੁੱਕੀ ਹੈ ਜਮਾਂ ਹੀ। ਜੋ ਕਿ ਉੱਥੇ ਕਣਕ ਦੀ ਬਿਜਾਈ ਵੀ ਔਖੀ ਲੱਗ ਰਹੀ ਹੈ। ਇਹ ਤਾਂ ਇਕੱਲਾ ਝੋਨਾ ਖਰਾਬ ਹੋਇਆ, ਇੱਥੇ ਹੁਣ ਜਿੱਥੇ ਪਾਣੀ ਰੁਕਿਆ ਨਾ, ਉੱਥੇ ਇਹ ਵੀ ਨਹੀਂ ਹੈਗਾ ਵੀ ਕੱਲ੍ਹ ਨੂੰ ਉੱਥੇ ਕਣਕ ਦੀ ਬਿਜਾਈ ਹੋ ਜਾਏਗੀ। ਜੀ। ਕਿਉਂਕਿ ਜਿੱਥੇ ਦਰਿਆ ਦਾ ਪਾਣੀ ਜ਼ਿਆਦਾ ਆਇਆ, ਉੱਥੇ ਮਤਲਬ ਜ਼ਮੀਨ ਵੀ ਖਰਾਬ ਹੋ ਜਾਏਗੀ। ਇਹ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਬੜੀਆਂ ਦਿੱਕਤਾਂ ਆਉਣੀਆਂ ਨੇ ਇਸ ਜਗ੍ਹਾ ਤੇ।
ਵੀਰ ਜੀ, ਗੱਲ ਕਰੀਏ ਜਿਸ ਤਰ੍ਹਾਂ 2023 ਚ ਹੜ੍ਹ ਆਏ ਸੀਗੇ, ਉਸ ਟਾਈਮ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, ਹੁਣ ਫਿਰ 25 ਚ ਹੜ੍ਹ ਆ ਗਏ, 2023 ਚ ਕਿਸ ਤਰ੍ਹਾਂ ਮੁਆਵਜ਼ਾ ਮਿਲਿਆ ਹੈ ਜਾਂ ਕਿ ਐਵੇਂ ਲੋਲੀਪੌਪ ਦੇ ਕੇ ਸਰਕਾਰ ਵੱਲੋਂ ਸਾਰਿਆ
ਉਹ ਤਾਂ ਸਿਰਫ ਸਰਕਾਰ ਨੇ ਲੋਲੀਪੌਪ ਹੀ ਦਿੱਤਾ, ਸਿਰਫ 6700 ਰੁਪਈਆ ਪ੍ਰਤੀ ਏਕੜ ਸਾਨੂੰ ਮੁਆਵਜ਼ਾ ਦਿੱਤਾ ਗਿਆ ਹੈ। ਉਹਦੇ ਪਿੱਛੇ ਵੀ ਅਸੀਂ ਮਤਲਬ ਬੜਾ ਸੰਘਰਸ਼ ਕੀਤਾ ਸੀਗਾ।
ਤੇ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਅੱਜ ਸਾਡਾ ਜਿਹੜਾ ਝੋਨਾ ਹੈਗਾ ਨਾ, ਪ੍ਰਤੀ ਏਕੜ ਵਿੱਚੋਂ ਘੱਟੋ ਘੱਟ 80,000 ਰੁਪਏ ਦਾ ਸਾਡਾ ਝੋਨਾ ਹੋਣਾ ਸੀਗਾ, ਜੇ ਮਤਲਬ ਹੜ੍ਹ ਨਾ ਆਉਂਦੇ ਤਾਂ।
ਜੀ।
ਤੇ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਨੇ ਆ, ਘੱਟੋ ਘੱਟ 50,000 ਰੁਪਇਆ ਪ੍ਰਤੀ ਏਕੜ ਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ ਤਾਂ ਸਾਡੀ ਭਰਪਾਈ ਹੋਵੇਗੀ।
ਬਹੁਤ ਬੱਤਰ ਨੇ।
ਹਾਂਜੀ।
ਆਸੇ-ਪਾਸੇ ਲਗਭਗ ਕੋਈ 15 ਕਿਲੋਮੀਟਰ ਦੇ ਵਿੱਚ, ਇੱਥੋਂ ਜਿੱਥੇ ਆਪਾਂ ਖੜੇ ਹਾਂ, ਇੱਥੋਂ ਲਗਭਗ 3-4 ਕਿਲੋਮੀਟਰ ਪਿੰਡ ਪੈਂਦਾ। ਇੱਥੋਂ ਪਾਣੀ ਹੀ ਪਾਣੀ ਹੈਗਾ। ਅਗਾਂਹ ਤਾਂ ਫਿਰ ਜ਼ਿਆਦਾ ਹੈ, 4-4 ਫੁੱਟ, 5-5 ਫੁੱਟ, 10-10 ਫੁੱਟ। ਬਾਰਡਰ ਜਿਹੜਾ ਏਰੀਏ ਦੇ ਨਾਲ ਲੱਗਦੇ ਇਲਾਕੇ, ਜਿੱਦਾਂ ਗੁਲਾਬਾ ਭੈਣੀ ਹੈ, ਚੰਗੜ ਹੈ, ਉਧਰ ਤਾਂ ਬਹੁਤ ਮਾੜੇ ਹਾਲਾਤ ਨੇ। ਸਾਡੇ ਵੀ ਘੁਰਕਾ, ਗੁੱਦੜਭੈਣੀ ਪਾਣੀ ਦੇ ਵਿੱਚ ਹੀ ਲੁਕ ਪਏ ਨੇ। ਸਾਡਾ ਰਾਹਤ ਕੈਂਪ ਜਿਹੜਾ ਹੈ ਉਹ ਲਾਧੂਕਾ 'ਚ ਲੋਕਾਂ ਨੇ ਸ਼ਰਨ ਲਈ ਹੈ। ਤੇ ਕੁਝ ਲੋਕ ਜਿਹੜੇ 40 ਤੋਂ 50 ਘਰ ਜਿਹੜਾ ਹੈਗਾ ਗੁੱਦੜਭੈਣੀ 'ਚ, ਉਹ ਸਾਡਾ ਉੱਥੇ ਬੈਠਾ ਹੈ। ਤੇ ਕੁਝ ਲੋਕ ਘੁਰਕੇ 'ਚ ਬੈਠੇ ਨੇ, ਆਪਣਾ ਸਮਾਨ ਦਾ ਜਾਂ ਕੋਈ ਜਿੱਦਾਂ ਇੱਕ ਇੱਕ ਜੀ, ਬਾਕੀ ਸਾਰੇ ਸੇਫ ਨੇ ਤੇ ਬਾਕੀ ਏਕੜ ਦੁੱਕੜ ਜਿਹੜੇ ਜੀ ਨੇ ਉਹ ਘਰਾਂ ਦੇ ਵਿੱਚ ਬੈਠੇ ਨੇ। ਪਾਣੀ ਘੁਰਕੇ ਦੇ ਲਗਭਗ ਸਾਰਾ ਵੜ ਗਿਆ ਤੇ ਗੁੱਦੜਭੈਣੀ ਵਿੱਚ ਵੀ ਵੜਨਾ ਸ਼ੁਰੂ ਹੋ ਗਿਆ, ਪਿੰਡ ਦੇ ਵਿੱਚ, ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਹੁਣ।
ਲੋਕ ਗੁਜ਼ਾਰਾ ਕਿਵੇਂ ਕਰ ਰਹੇ ਜੀ?
ਲੋਕ ਗੁਜ਼ਾਰਾ ਬਸ ਜਿੱਦਾਂ ਜਿਸ ਕੋਲ ਕੋਈ ਪਿਆ ਸੀ ਜਾਂ ਸਮਾਜ ਸੇਵੀ ਸੰਸਥਾ ਆਈਆਂ ਸੀ ਕੱਲ੍ਹ, ਕੁਝ ਲੰਗਰ ਲੈ ਕੇ ਆਈਆਂ ਸੀ ਜੰਡ ਵਾਲਾ ਭੀਮੇ ਸ਼ਾਹ ਤੋਂ, ਉਹ ਦੇ ਕੇ ਗਏ ਆ। ਅੱਜ ਫਿਰ ਉਹ ਦੁਪਹਿਰ ਵੇਲੇ ਆਏ ਸੀ ਉਹ ਲੰਗਰ। ਜਥੇਬੰਦੀਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜਿਹੜੀਆਂ ਸਾਨੂੰ ਬਾਰਡਰ ਤੇ ਸੰਭਾਲੀ ਖੜੀਆਂ ਨੇ। ਸਰਕਾਰਾਂ ਦਾ ਤਾਂ ਪਤਾ ਹੀ ਹੈ, ਸਰਕਾਰਾਂ ਨੇ ਤਾਂ ਇੱਕ ਵਾਰੀ 5-5 ਕਿਲੋ ਫੀਡ ਦਿੱਤੀ ਹੈ, ਬਸ ਉਸ ਤੋਂ ਬਾਅਦ ਸਾਡਾ ਪਤਾ ਹੀ ਨਹੀਂ ਲਿਆ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਬੜੇ ਲੰਮੇ ਸਮੇਂ ਤੋਂ ਜਿਹੜਾ ਹੜ੍ਹ ਤੇ ਪਾਣੀ ਮਾਰ ਰਿਹਾ, ਆਪਾਂ 88 ਦੀ ਗੱਲ ਕਰੀਏ, 23 ਦੀ ਕਰੀਏ, 25 ਦੀ ਕਰੀਏ, ਹਰ ਵਾਰੀ ਮਾਰ ਪੈਂਦੀ ਆ, ਅਜੇ ਪੈਸੇ ਟੁੱਟਦੇ ਆ ਆੜ੍ਹਤੀਆਂ ਦੇ।
ਹਾਂਜੀ, ਹਾਂਜੀ।
ਤਾਂ ਇਸ ਵਾਰੀ ਤੁਸੀਂ ਫਸਲ ਬੀਜੀ ਸੀ ਰਿਸ਼ਤੇਦਾਰਾਂ ਕੋਲੋਂ ਜਾਂ ਆੜ੍ਹਤੀ ਕੋਲੋਂ ਲੈ ਕੇ ਉਧਾਰ, ਤਾਂ ਇਹਦਾ ਹੱਲ ਕੀ ਹੈ ਵੀ ਪਾਣੀ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ?
ਦੇਖੋ ਜੀ, 2023 ਦੇ ਵਿੱਚ ਜਿਹੜੇ ਹੜ੍ਹ ਦੀ ਮਾਰ ਪਈ ਸੀ, ਉਹ ਕੱਲਾ ਫਸਲਾਂ ਨਹੀਂ ਲੈ ਗਿਆ ਸੀ, ਉਹ ਸਾਡੀ ਜ਼ਮੀਨ ਵੀ ਰੋੜ੍ਹ ਕੇ ਲੈ ਗਿਆ ਸੀ। ਕਿਤੇ ਰੇਤਾ, ਕਿਤੇ ਖੱਡੇ, ਕਿਤੇ ਮਿੱਟੀ ਪਾ ਵੀ ਗਿਆ, ਕਿਤੇ ਚੱਕ ਵੀ ਗਿਆ। ਉਹ ਅਸੀਂ ਜਿੱਦਾਂ ਕੋਈ ਰਿਸ਼ਤੇਦਾਰਾਂ ਤੋਂ ਫੜ, ਕੋਈ ਸੱਜਣ ਮਿੱਤਰ ਤੋਂ ਫੜ, ਕੋਈ ਕਰਜ਼ਾ ਚੱਕ, ਉਹ ਜ਼ਮੀਨਾਂ ਅਜੇ ਸਾਡੀ ਪੱਧਰ ਨਹੀਂ ਹੋਈਆਂ ਸੀ, ਕੁਝ ਖੱਡੇ ਪਏ ਸੀ ਅਜੇ। ਝੋਨਾ ਲਾਇਆ, ਝੋਨਾ ਲਾਇਆ, ਉਹ ਝੋਨੇ ਤੇ ਆ ਹੁਣ ਆਇਆ, ਝੋਨਾ ਵੀ ਹੁਣ ਰੁੜ੍ਹ ਗਿਆ। ਹੁਣ ਗੱਲ ਫਸਲ ਤੇ ਨਹੀਂ ਖੜੀ, ਗੱਲ ਇਹ ਜਦੋਂ ਪਾਣੀ ਉਤਰੇਗਾ ਤਾਂ ਸਾਰਾ ਸਾਹਮਣੇ ਆਏਗਾ ਵੀ ਅਗਲਾ ਸੀਨ ਕੀ ਹੈਗਾ। ਸਾਡੇ 23 ਵਿੱਚ ਜਿਹੜੇ ਖੱਡੇ ਨੇ, ਉਹ ਅਜੇ ਤੱਕ ਭਰੇਚੇ ਨਹੀਂ ਹੈ, ਨਵੇਂ ਵੀ ਖੱਡੇ ਤੇ ਰੇਤਾ ਮਿੱਟੀ ਲੋਕਾਂ ਦੇ ਖੇਤਾਂ 'ਚ ਆਵੇਗਾ।
ਵੀਰ, ਤੁਸੀਂ ਸਵਾਲ ਕਰ ਰਹੇ ਸੀਗੇ ਵੀ ਕਰਜ਼ੇ ਲੈ ਕੇ, ਜਿਨ੍ਹਾਂ ਕਿਸਾਨਾਂ ਨੇ ਕਰਜ਼ੇ ਲਏ ਹੈਗੇ ਆ, ਉਹਨਾਂ ਦੇ ਨੋਟਿਸ ਨਿਕਲ ਰਿਹਾ, ਕਿਸੇ ਨੇ 2.5 ਲੱਖ ਲਿਆ, ਕਿਸੇ ਨੇ 50,000 ਲਿਆ, ਉਹਨਾਂ ਦਾ ਅਰੈਸਟ ਵਾਰੰਟ ਵੀ ਨਿਕਲ ਚੁੱਕੇ ਆ। ਸਰਕਾਰ ਕੀ ਚਾਹੁੰਦੀ ਹੈ? ਇੱਕ ਪਾਸੇ ਲੋਕ ਹੜ੍ਹਾਂ ਪੀੜਤ ਹਨ, ਲੋਕ ਡੁੱਬ ਰਹੇ ਹਨ, ਤਰਾਹ ਤਰਾਹ ਹੋ ਰਹੀ ਹੈ, ਲੇਕਿਨ ਦੂਸਰੀ ਸਾਈਡ ਸਰਕਾਰ ਨੋਟਿਸ ਉਹਨਾਂ ਦੇ ਕੱਢ ਰਹੀ ਜਿਨ੍ਹਾਂ ਕਰਜ਼ੇ ਲਏ।
ਸਰਕਾਰ, ਮੇਰਾ 4 ਲੱਖ ਤਕਰੀਬਨ ਜਿਹੜਾ ਕਰਜ਼ਾ ਸੀ, ਉਹ ਮੈਨੂੰ ਨੋਟਿਸ ਆ ਗਿਆ। ਕੋਆਪਰੇਟਿਵ ਬੈਂਕ ਜਿਹੜੇ ਨੇ ਜਾਂ ਲੈਂਡਮਾਰਕ ਬੈਂਕ ਹੈਗਾ, ਜਿਹੜੇ ਖੇਤੀਬਾੜੀ ਜਿੱਥੇ ਕਿਸਾਨਾਂ ਦੇ ਕਰਜ਼ੇ ਹੈਗੇ ਆ, ਉੱਥੋਂ ਚੱਕ ਕੇ ਅਸੀਂ ਸੁਸਾਇਟੀਆਂ ਤੇ ਸਹਿਕਾਰੀ ਬੈਂਕ ਜਿਹੜੇ ਹੈਗੇ ਨੇ, ਤੇ ਉਹ ਅਸੀਂ ਉੱਥੋਂ ਕਰਜ਼ਾ ਲੈ ਕੇ ਤੇ ਆਪਣੀਆਂ ਫਸਲਾਂ ਕੋਈ ਸੈੱਟ ਕੀਤੀਆਂ ਸੀ, ਕੋਈ ਜ਼ਮੀਨਾਂ ਸੈੱਟ ਕੀਤੀਆਂ ਸੀ, ਪਰ ਉਹ ਹੜ੍ਹ ਦੀ ਮਾਰ 'ਚ ਫਿਰ ਹੁਣ ਆ ਗਿਆ। ਕੁਝ ਅੱਗੇ ਖੱਡੇ ਸੀ, ਫਸਲ ਵੀ ਗਈ ਤੇ ਹੁਣ ਜਿਹੜੀਆਂ ਜ਼ਮੀਨਾਂ ਵੀ ਖਰਾਬ ਹੋਣਗੀਆਂ। ਕਰਜ਼ਾ ਸਾਡਾ ਕੀ ਲੈਣਾ ਹੈ? ਸਾਡੇ ਲੋਕਾਂ ਨੇ ਫਿਰ ਕਿਸਾਨ ਕਹਿੰਦੇ ਨੇ ਫਾਹਾ ਲੈਂਦਾ, ਫਿਰ ਫਾਹਾ ਲੈਣਾ, ਸਾਡੇ ਕੋਲ ਹੋਰ ਆਪਸ਼ਨ ਹੈ ਹੀ ਨਹੀਂ। ਇਹਨਾਂ ਨੇ ਸਾਨੂੰ ਨੋਟਿਸ ਭੇਜਣੇ ਨੇ, ਇਹਨਾਂ ਨੇ।
ਇੱਕ ਇਨਸਾਨ ਜਿਹੜਾ ਇਸ ਬਿਪਤਾ ਨੂੰ, ਇਸ ਇਨਸਾਨੀਅਤ ਨੂੰ ਪਰਖਦਾ, ਉਹਦਾ ਦਰਦ ਮਹਿਸੂਸ ਕਰਦਾ, ਉਹਦਾ ਹੱਕ ਬਣਦਾ, ਤਾਂ ਅਸੀਂ ਵੀ ਉਹ ਕਰ ਰਹੇ ਹਾਂ।
ਜੀ ਜੀ
ਸਾਡੀ ਸਮੂਹ ਪਿੰਡ ਲਾਧੂਕਾ ਦੀ ਨੌਜਵਾਨ ਯੂਥ ਸਾਡਾ ਔਰ ਨਾਲ ਜਥੇਬੰਦੀ ਦੇ ਨਾਲ ਕਮੇਟੀ ਦੇ ਮੈਂਬਰ ਗੁਰਦੁਆਰਾ ਸਾਹਿਬ ਦੀ ਦੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਜਿਹੜੀ ਤਕਰੀਬਨ 5-6 ਦਿਨ ਹੋ ਗਏ ਟਰੈਕਟਰ ਦੀ ਜਿਹੜੀ ਸੇਵਾ ਹੈ, ਜਾਂ ਜਿੰਨੇ ਵੀ ਅਸੀਂ ਕਰ ਸਕਦੇ ਹਾਂ, ਜਿੰਨਾ ਕੁ ਸਾਡਾ ਆਰਥਿਕ ਪੱਖ ਮੌਜੂਦ ਹੈ, ਲੋਕਾਂ ਦੇ ਸਹਿਯੋਗ ਨਾਲ ਉਨੀ ਕੁ ਸੇਵਾ ਅਸੀਂ ਕਰ ਰਹੇ ਹਾਂ।
ਜੀ ਜੀ
ਅੱਜ ਇੱਕ ਸਾਥੀ ਦਾ 2-4 ਘਰਾਂ ਦਾ ਫੋਨ ਆਇਆ ਵੀ ਸਾਡੀ ਨਾ ਪਹਿਲਾਂ ਥੋੜੀ ਆਸ ਉਮੀਦ ਸੀ ਵੀ ਪਾਣੀ ਉਤਰੇਗਾ, ਪਰ ਲਗਾਤਾਰ ਬਲਦੇਵ ਜੀ ਉੱਥੇ ਆਪਣੇ ਬਾਰਿਸ਼ਾਂ ਪੈ ਰਹੀਆਂ ਹਿਮਾਚਲ ਦੇ ਵਿੱਚ, ਪਾਣੀ ਤੇ ਕੋਈ ਘਟਣ ਦੇ ਚਾਂਸ ਆਉਣ ਵਾਲੇ ਸਮੇਂ 'ਚ ਬੜੇ ਘੱਟ ਆ।
ਜੀ ਜੀ।
ਉਹਦੇ ਕਰਕੇ ਅੱਜ ਅਸੀਂ ਇੱਕ ਸਾਥੀ ਦੇ ਕੋਈ ਹੈਲਪ ਨਹੀਂ ਕਰ ਰਿਹਾ ਸੀ ਤੇ ਉਹਨੇ ਸਾਨੂੰ ਫੋਨ ਕੀਤਾ ਵੀ ਜਸਵਿੰਦਰ ਜੀ ਤੁਸੀਂ ਆਓ। ਫਿਰ ਉਹਨਾਂ ਦਾ ਸਮਾਨ, ਮੈਂ ਕਹਿੰਦਾ ਅੱਜ ਮਸ਼ੀਨਰੀ ਨੂੰ ਵੀ ਦਾਅ ਤੇ ਲਾ ਕੇ, ਚਾਹੇ ਲੋਕਾਂ ਦੇ ਪਿਆਰ ਸਦਕਾ, ਲੋਕਾਂ ਦੇ ਦਰਦ ਸਦਕਾ ਮਸ਼ੀਨਰੀ ਵੀ ਸਾਡਾ ਸਾਥ ਦਿੱਤਾ ਤੇ ਅੱਜ ਉਹਨਾਂ ਨੂੰ ਖੈਰੀ ਸੁੱਖੀ ਜਿਹੜੇ ਡੰਗਰ ਮਵੇਸ਼ੀ ਹੈ ਉਹਨਾਂ ਨੇ ਇੱਥੇ ਲੈ ਤੇ ਆ ਸੁੱਖੀ ਤੱਕ ਰਾਹਤ ਕੈਂਪਾਂ 'ਚ ਲੈ ਕੇ ਆਏ ਆ।
ਪ੍ਰਧਾਨ ਜੀ, ਕਿੰਨੇ ਪਰਿਵਾਰਾਂ ਨੂੰ ਕੱਢ ਕੇ ਲਿਆ ਰਹੇ ਹੋ?
ਇਹ ਤਕਰੀਬਨ ਇਹਦੇ 4 ਪਰਿਵਾਰਾਂ ਦੇ ਸਾਥੀ ਹੈ, 4 ਪਰਿਵਾਰ ਹੈ ਔਰ 4 ਪਰਿਵਾਰਾਂ ਦੇ ਡੰਗਰ ਹੈ। ਕਿਸੇ ਦਾ 2 ਹੈ, ਕੋਈ 4 ਹੈ। ਸ਼ਾਇਦ ਕੱਲ ਤੱਕ ਜੇ ਸਥਿਤੀ ਪਾਣੀ
ਜੀ 5 5 5 ਜੀ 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 ਹਾਂਜੀ।
ਕੱਲ ਤੱਕ ਜੀ ਜਿਹੜੇ ਵੇਖ ਰਿਹਾ ਜਿਸ ਤਰ੍ਹਾਂ ਹੁਣ ਹਰੀਕੇ ਤੋਂ ਜਾਂ ਹੁਸੈਨੀਵਾਲ ਤੋਂ ਪਾਣੀ ਛੱਡਿਆ ਜਾ ਰਿਹਾ, ਉਹ ਦੂਜਿਆਂ ਨੂੰ ਵੀ ਸ਼ਾਇਦ ਕੱਲ ਤੱਕ ਸਾਨੂੰ ਹੋਰ ਗੇੜਾ ਕਰਕੇ ਤੇ ਦੂਜੇ ਸਾਥੀ ਜਿੰਨਾ ਕੋ ਵਹੀਕਲ ਹੈ, ਮਤਲਬ ਇਹ ਜੇ ਟਰੈਕਟਰ ਟਰਾਲੀ ਹੈਗੇ ਆ, ਮੈਂ ਕਹਿੰਦਾ ਇਹ ਜੇ ਹੜ੍ਹ ਪੀੜਤਾਂ ਦਾ ਇਸ ਔਖੀ ਘੜੀ ਦੇ ਵਿੱਚ ਸਹਿਯੋਗ ਕਰਨ ਦੀ ਲੋੜ ਹੈ, ਉਹਨਾਂ ਦੀ ਹਮਦਰਦ ਬਣਨ ਦੀ ਲੋੜ ਹੈ।
ਤਾਂ ਜਿਵੇਂ ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ, ਪਰਿਵਾਰਾਂ ਨੂੰ ਬਾਹਰ ਕੱਢ ਰਹੇ ਹੋ, ਤਾਂ ਜਿਹੜਾ ਮੌਜੂਦਾ ਪ੍ਰਸ਼ਾਸਨ ਹੈ ਉਹਦੇ ਕੀ ਹਾਲਾਤ ਨੇ, ਉਹ ਲੈ ਰਹੇ ਨੇ ਸਾਰ?
ਵੇਖੋ ਜੀ, ਜਿਹੜੀ ਆ ਜਿਹੜੀ ਸਥਿਤੀ ਹੈ ਨਾ, ਇਹ ਸਥਿਤੀ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ, ਸਾਡੇ ਕੋਲ ਬਹੁਤ ਸਮਾਂ ਪਿਆ ਪ੍ਰਸ਼ਾਸਨ ਨੂੰ।
ਸੋ ਦੋਸਤੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। BSF ਦੇ ਜੋ ਨੌਜਵਾਨ ਆਏ ਹੈਗੇ ਆ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਲੈ, ਤੁਸੀਂ ਤਸਵੀਰਾਂ ਦੇਖ ਰਹੇ ਹੋ ਸਾਫ਼। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ 'ਚ ਦੇਖ ਰਹੇ ਹੋ BSF ਦੇ ਜੋ ਨੌਜਵਾਨ ਹੈਗੇ ਆ ਇਹਨਾਂ ਦੇ ਬਚਾਅ ਲਈ ਇਹਨਾਂ ਦੇ ਨਾਲ ਖੜੇ ਹੈਗੇ ਆ, 24 ਘੰਟੇ ਇਹਨਾਂ ਦਾ ਸਾਥ ਦੇ ਰਹੇ ਆ।
ਆਉਣ ਵਾਲਾ ਵੀ ਇਹ ਆਉਣ ਵਾਲੇ ਸਮੇਂ 'ਚ ਲੋਕ ਸਾਡੇ ਜਾਗਰੂਕ ਨਹੀਂ ਹੁੰਦੇ, ਇਹਨਾਂ ਦੇ ਸਾਡੇ ਲੋਕ ਆ ਜਿਹੜੇ ਇਹਨਾਂ ਨੂੰ ਚਮਚਾਗਿਰੀ ਨਹੀਂ ਛੱਡਦੇ, ਤਾਂ ਨਹੀਂ ਤਾਂ ਆਉਣ ਵਾਲਾ ਸਾਡਾ ਸਮਾਂ ਵੀ ਮਾੜਾ। ਮੈਂ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲਾਮਬੰਦ ਹੋ, ਸਰਕਾਰਾਂ ਨੂੰ ਸਵਾਲ ਕਰੋ, ਅਸੀਂ ਟੈਕਸ ਦਿੰਦੇ ਹਾਂ, ਸਾਡੇ ਹੱਕ ਲੈਣੇ ਉਹਨਾਂ ਦਾ ਬਹਾਲ ਕਰੋ ਤਾਂ ਜੋ ਆਉਣ ਵਾਲੀ ਸਾਡੀ ਪੀੜ੍ਹੀ ਦਾ ਕੱਲ੍ਹ ਸੁਖਾਲਾ ਹੋ ਸਕੇ।
ਗੱਲਾਂ ਜਸਵਿੰਦਰ ਜੀ ਬਹੁਤ ਜ਼ਿਆਦਾ ਕਰਨ ਵਾਲੀਆਂ ਨੇ, ਪਰ ਤੁਸੀਂ
ਸੋ ਦੋਸਤੋ, ਤਸਵੀਰਾਂ ਦਿਖਾ ਰਹੇ ਹਾਂ, BSF ਦੇ ਨੌਜਵਾਨ ਹੈਗੇ ਆ ਜੋ ਟਰੈਕਟਰ ਨੂੰ ਪੂਰਾ ਰਸਤਾ ਦੇ ਰਹੇ ਆ, ਹੜ੍ਹਾਂ ਵਿੱਚੋਂ ਕੱਢ ਰਹੇ ਆ। BSF ਦੇ ਜਵਾਨ ਜੋ ਆਪਣੀ ਡਿਊਟੀ ਮੁਸਤੈਦੀ ਨਾਲ ਨਿਭਾ ਰਿਹਾ। ਜਿਸ ਤਰ੍ਹਾਂ ਤਸਵੀਰਾਂ 'ਚ ਦੇਖ ਰਹੇ ਹੋ, BSF ਦੇ ਜੋ ਨੌਜਵਾਨ ਹੈਗੇ ਆ, ਸੋ ਜੋ ਹੜ੍ਹ ਪੀੜਤਾਂ ਨੂੰ ਇਹਨਾਂ ਪਾਣੀ ਤੋਂ ਬਾਹਰ ਕੱਢ ਰਹੇ ਆ, ਨਾਲ ਲੋਕਾਂ ਦਾ ਸਹਿਯੋਗ ਲੈ ਰਹੇ ਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਦੇਖ ਸਕਦੇ ਹੋ। ਦੇਖ ਸਕਦੇ ਹੋ ਤਸਵੀਰਾਂ ਸਾਹਿਬ, ਲੋਕ ਵੀ ਹੈਗੇ ਆ, ਸੋ ਜਿਹੜੇ ਡੰਗਰ ਕੱਢ ਕੇ ਲੈ ਕੇ ਆਏ ਆ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਵੀ। ਕੀ ਨਾਮ ਹੈ ਤੁਹਾਡਾ ਜੀ?
ਗੁਰਮੁਖ ਸਿੰਘ ਜੀ।
ਜੀ, ਇੱਥੋਂ ਕਿਹੜੀ ਜਗ੍ਹਾ ਤੋਂ ਆ ਰਹੇ ਹੋ ਇੱਧਰ ਜੀ?
ਗੁੱਦੜ ਵਾਲੀ ਭੈਣੀ ਤੋਂ।
ਜੀ, ਕਿੰਨੇ ਪਰਿਵਾਰ ਇੱਧਰੋਂ ਪਾਣੀ ਚੋਂ ਨਿਕਲ ਕੇ ਬਾਹਰ ਆ ਰਹੇ ਆ?
ਪਾਣੀ ਅਸੀਂ ਚਾਰ ਭਰਾ ਹੈਗੇ ਆ ਤੇ ਅਸੀਂ ਸਾਰਾ ਪਰਿਵਾਰ ਅੱਗੇ ਗਿਆ ਹੋਇਆ ਸਾਡਾ ਤੇ ਬਾਕੀ ਦਾ ਇੱਥੇ ਹੈਗਾ। ਤੇ ਉਹ ਹੁਣ ਮੱਝਾਂ ਮੁੱਝਾਂ ਲੈ ਕੇ ਅਸੀਂ ਜਾ ਰਹੇ।
ਅੱਛਾ, ਅੱਛਾ। ਪਹਿਲੇ ਉੱਥੇ ਕਿੰਨੇ ਹੋਰ ਹੈਗੇ ਉੱਥੇ?
ਹੋਰ ਹੈਗੇ ਆ, ਕਈ ਘਰ ਬੈਠੇ ਆ ਜੇ। ਉਹਨਾਂ ਦੇ ਕੁਛ ਥਾਵਾਂ ਉੱਚੀਆਂ ਨੇ, ਸਾਡਾ ਥੋੜਾ ਨੀਵਾਂ ਪੈਂਦਾ ਸੀ।
ਅੱਛਾ, ਅੱਛਾ।
ਉਹਦੇ ਕਰਕੇ ਅਸੀਂ।
ਤੁਹਾਡੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ?
ਪਾਣੀ ਪਹੁੰਚ ਚੁੱਕਿਆ ਸਾਰੇ ਪਾਸੇ।
ਕੋਈ ਨੁਕਸਾਨ ਹੋਇਆ ਹੋਵੇ?
ਨੁਕਸਾਨ ਕੋਠੇ ਫਟ ਗਏ ਨੇ।
ਅੱਛਾ।
ਹਾਂ।
ਕੱਚੇ ਸੀਗੇ ਪੱਕੇ?
ਪੱਕੇ ਹੈਗੇ ਸੀ, ਹੁਣ ਕੋਠੀ ਨੂੰ ਦਲਵਾੜਾਂ ਪੈ ਗਈਆਂ।
ਇਹ ਦਰਾੜਾਂ ਪੈ ਗਈਆਂ ਕੋਠੀ ਨੂੰ। ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਦੀ ਮਰਜ਼ੀ ਹੈ, ਜੇ ਕੋਈ ਦੇ ਦੇਵੇ ਤਾਂ ਸਹਾਇਤਾ ਦੇ ਦੇਵੇ, ਜੇ ਨਾ ਹੋਰ ਆਪ ਦਾ ਤਾਂ ਕਰਾਂਗੇ ਹੀ।
ਜੋ ਤੁਸੀਂ ਡੰਗਰ ਪਸ਼ੂ ਲੈ ਕੇ ਆ ਰਹੇ ਹੋ, ਕਿੰਨੇ ਕਿੰਨੇ ਲੈ ਕੇ ਆ ਰਹੇ ਹੋ?
ਸਾਡੇ ਕੋਲ 14 ਡੰਗਰ ਹੈਗੇ ਆ।
14 ਡੰਗਰ। ਇਹ ਕਿੱਥੇ ਲੈ ਕੇ ਜਾਓਗੇ?
ਇਹ ਦਾਣਾ ਮੰਡੀ ਜਾਵਾਂਗੇ।
ਜੀ, ਲਾਧੂਕਾ?
ਹਾਂਜੀ।
ਰਾਹਤ ਕੈਂਪ ਤੇ?
ਹਾਂਜੀ, ਹਾਂਜੀ।
ਜੀ, ਧੰਨਵਾਦ।